ਅੱਜ ਸੰਯੁਕਤ ਦਲਿਤ ਮੋਰਚਾ ਦੇ ਵੱਲੋਂ ਚੌਥੀ ਕਾਨਫਰੰਸ, ਦਲਿਤ ਏਕਤਾ ਕਾਨਫਰੰਸ BARNALA ਵਿਖੇ ਕੀਤੀ ਗਈ ਹੈ। ਭਾਈਚਾਰਾ ਏਕਤਾ ਜਿੰਦਾਬਾਦ। ਜੋੜ ਕੇ ਬੇਨਤੀ ਹੈ, ਮੀਡੀਆ ਦੇ ਰਾਹੀਂ ਮੇਰੀ ਬੇਨਤੀ ਹੈ ਕਿ ਭਾਈ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਤੁਸੀਂ ਦਲਿਤ ਭਾਈਚਾਰੇ ਦੇ ਮਸਲਿਆਂ ਨੂੰ ਲੈ ਕੇ ਚੱਲੇ ਹੋ, ਤੁਸੀਂ ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਤੁਸੀਂ ਜਿਹੜੇ ਵੀ ਮਿਸ਼ਨ ਨੂੰ ਲੈ ਕੇ, ਰਵਿਦਾਸ ਜੀ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਭਗਵਾਨ ਵਾਲਮੀਕੀ ਜੀ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋ, ਆਪਣਾ ਏਜੰਡਾ ਇੱਕੋ ਹੀ ਹੈ। ਇਸ ਏਜੰਡੇ ਤੇ ਹੱਥ ਜੋੜ ਕੇ ਬੇਨਤੀ ਹੈ ਸੰਯੁਕਤ ਦਲਿਤ ਮੋਰਚੇ ਵੱਲੋਂ ਕਿ ਆਓ ਆਪਾਂ ਇਕੱਠੇ ਹੋਈਏ। ਬੋਲੇ ਸੋ ਨਿਹਾਲ। ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਵਿੱਚ ਤੇ ਇਨਸਾਫ ਪਸੰਦ ਲੋਕਾਂ ਦੇ ਵਿੱਚ ਜੋ ਸੁਨੇਹਾ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਦੇਣਾ ਚਾਹੁੰਦੇ ਹਾਂ, ਉਹ ਸੁਨੇਹਾ ਕਿਤੇ ਨਾ ਕਿਤੇ ਪੂਰੀ ਮਜ਼ਬੂਤੀ ਨਾਲ ਜਾ ਰਿਹਾ।
ਸਾਹਿਬ ਤੁਹਾਡੀ ਸੋਚ ਤੇ
ਔਰ ਇਕੱਠੇ ਹੋ ਕੇ ਇੱਕ ਮੈਸੇਜ ਦਈਏ ਇੱਕ ਸਿਸਟਮ ਦੇ ਵਿੱਚ, ਨਹੀਂ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਤਾਂ ਉਹਦੇ ਲਈ ਜ਼ਿੰਮੇਵਾਰ ਉਹ ਲੋਕ ਹੋਣਗੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੋਣਗੇ।
ਦਲਿਤ ਸੰਯੁਕਤ ਮੋਰਚਾ ਜਿੰਦਾਬਾਦ।
ਜਾਤੀਆਂ, ਜ਼ਬਰ ਜ਼ੁਲਮ ਤੇ ਜ਼ਮੀਨ ਪ੍ਰਾਪਤੀ ਦਾ ਮਸਲਾ, ਲੈਂਡ ਪੂਲਿੰਗ ਐਕਟ, ਇਹ ਸਾਰੇ ਮਸਲੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਉਲਝਾਉਣ ਵਾਸਤੇ punjab sarkar ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਹੈ। ਇਹ ਸਾਰਾ ਤਹਿਸ ਨਹਿਸ ਜੋ ਸਿਸਟਮ ਹੋ ਗਿਆ ਨਾ, ਅੱਜ ਸੰਵਿਧਾਨ ਨੂੰ ਬਦਲਣ ਦਾ ਯਤਨ ਕੀਤਾ ਜਾ ਰਿਹਾ ਹੈ। ਜਿੰਨੀਆਂ ਵੀ ਐਸਸੀ ਬੀਸੀ ਸਮਾਜ ਨਾਲ ਸੰਬੰਧਿਤ ਜਾਂ ਇਨਸਾਫ ਪਸੰਦ ਜਥੇਬੰਦੀਆਂ ਜਿਹੜੀਆਂ ਗੁਰੂਆਂ ਦੇ ਮਿਸ਼ਨ ਨੂੰ ਮੰਨਦੀਆਂ, ਗੁਰੂ ਰਵਿਦਾਸ ਦੇ ਮਿਸ਼ਨ ਨੂੰ ਮੰਨਦੀਆਂ, ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਮੰਨਦੀਆਂ, ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਮੰਨਦੀਆਂ, ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ ਮੰਨਦੀਆਂ ਤੇ ਇਨਸਾਫ ਨੂੰ ਮੰਨਦੀਆਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਜਿਹੜੇ ਅੱਜ ਨਹੀਂ ਆ ਸਕੇ ਤਾਂ ਉਹ ਵੀਹ ਅਗਸਤ ਨੂੰ ਫਰੀਦਕੋਟ ਦੀ ਧਰਤੀ ਤੇ ਆਓ, ਆਪਾਂ ਬੈਠ ਕੇ ਵਿਚਾਰ ਚਰਚਾ ਕਰਕੇ ਪੰਜਾਬ ਦੇ ਚਾਲੀ ਫੀਸਦੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਮਜ਼ਬੂਤੀ ਨਾਲ ਲੜ ਸਕੀਏ। ਸੰਵਿਧਾਨ ਨੂੰ ਬਚਾਉਣ ਲਈ, ਵੋਟ ਅਧਿਕਾਰ ਨੂੰ ਬਚਾਉਣ ਲਈ, ਦਲਿਤ ਅੱਤਿਆਚਾਰਾਂ ਨੂੰ ਰੋਕਣ ਲਈ, ਚਾਹੇ ਜ਼ਮੀਨ ਪ੍ਰਾਪਤੀ ਦੇ ਲਈ, ਇਹ ਸਾਰੇ ਮਸਲਿਆਂ ਨੂੰ ਲੈ ਕੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਸਕਦਾ ਹੈ ਤਾਂ ਹੀ ਸਾਡਾ ਸਰਕਾਰ ਬਚ ਸਕਦਾ ਹੈ। ਇਹ ਲੋਕਾਂ ਨੂੰ ਸਮਝਾਉਣ ਦੀ ਸਾਨੂੰ ਲੋੜ ਹੈ।
ਵੱਖ-ਵੱਖ ਜਥੇਬੰਦੀਆਂ ਦੁਆਰਾ ਗਠਿਤ ਸੰਯੁਕਤ ਦਲਿਤ ਮੋਰਚੇ ਨੇ BARNALA ਵਿਖੇ ਪ੍ਰਭਾਵਸ਼ਾਲੀ ਕਾਨਫਰੰਸ ਕਰਦਿਆਂ ਵੀਹ ਅਗਸਤ ਤੋਂ ਸਰਕਾਰ ਨੂੰ ਕਮਿਸ਼ਨਰਾਂ ਰਾਹੀਂ ਮੰਗ ਪੱਤਰ ਭੇਜਿਆ ਜਾਵੇਗਾ ਅਤੇ ਸੰਵਿਧਾਨ ਵਿਰੋਧੀ ਤਾਕਤਾਂ ਖਿਲਾਫ ਅੰਦੋਲਨ ਕੀਤਾ ਜਾਵੇਗਾ। ਉੱਘੇ ਦਲਿਤ ਨੇਤਾ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਕੇਕੇਸੀ ਵਿਭਾਗ ਪੰਜਾਬ ਭਗਵੰਤ ਸਮਾਓ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਕਸ਼ਮੀਰ ਸਿੰਘ ਖੁੱਡਾ ਹਾਸੀਆ, ਲੋਕ ਦਲ ਜੱਸੀ ਤੱਲਨ, ਗੁਰੂ ਰਵਿਦਾਸ ਟਾਈਗਰ ਫੋਰਸ ਬੋਹੜ ਸਿੰਘ ਘਾਰੂ, ਬੇਅੰਤ ਸਿੰਘ ਸਿੱਧੂ, ਗੁਰਜੰਟ ਸਿੰਘ ਜ਼ਿਲ੍ਹਾ ਪ੍ਰਧਾਨ ਗੁਰਮੀਤ ਖੋਖਰ, ਲਵਪ੍ਰੀਤ ਸਿੰਘ ਹੁਸਨਰ, ਇਕਬਾਲ ਕੌਰ ਉਦਾਸੀ, ਜਸਵੀਰ ਡੋਮਾ, ਪਰੀ ਸਿੰਘ, ਸੁਖਵਿੰਦਰ ਕਾਲਕੇ ਅਤੇ ਹੋਰ ਆਗੂਆਂ ਨੇ ਸਾਥੀਆਂ ਸਮੇਤ ਹਾਜ਼ਰੀ ਭਰੀ। ਗਹਿਰੀ ਨੇ ਕਿਹਾ ਕਿ ਸਮੂਹ ਦਲਿਤ ਜਥੇਬੰਦੀਆਂ ਨੂੰ ਸੰਯੁਕਤ ਦਲਿਤ ਮੋਰਚੇ ਦੇ ਬੈਨਰ ਹੇਠ ਇਕੱਠੇ ਹੋ ਕੇ ਸੰਵਿਧਾਨ ਅਤੇ ਵੋਟ ਅਧਿਕਾਰ ਲੋਕਤੰਤਰ ਬਚਾਉਣ ਲਈ ਇਸ ਅੰਦੋਲਨ 'ਚ ਸ਼ਾਮਿਲ ਹੋਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਦਲਿਤ ਸਮਾਜ ਦੀ ਚਾਲੀ ਫੀਸਦੀ ਆਬਾਦੀ ਹੈ, ਪਰ ਇਕੱਤੀ ਫੀਸਦੀ ਵੋਟ ਨਾਲ ਸਰਕਾਰ ਬਣਦੀ ਹੈ। ਸਮਾਜ ਦੀ ਇੰਨੀ ਆਬਾਦੀ ਹੋਣ ਦੇ ਬਾਵਜੂਦ ਸਰਕਾਰਾਂ ਨੇ ਅੱਖੋਂ ਪਰੋਖੇ ਕੀਤਾ ਅਤੇ ਹੁਣ ਅੱਤਿਆਚਾਰ, ਬੇਇਨਸਾਫੀ ਰੋਕਣ ਲਈ ਸੰਯੁਕਤ ਦਲਿਤ ਮੋਰਚਾ ਪੰਜਾਬ ਅੰਦੋਲਨ ਤੇਜ਼ ਕਰੇਗਾ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਕੋਰ ਕਮੇਟੀ ਮੈਂਬਰ ਸੰਯੁਕਤ ਦਲਿਤ ਮੋਰਚਾ। ਅੱਜ ਸੰਯੁਕਤ ਦਲਿਤ ਮੋਰਚਾ ਦੇ ਵੱਲੋਂ ਚੌਥੀ ਕਾਨਫਰੰਸ, ਦਲਿਤ ਏਕਤਾ ਕਾਨਫਰੰਸ BARNALA ਵਿਖੇ ਕੀਤੀ ਗਈ ਹੈ, ਜਿੱਥੇ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਸ਼ਾਮਲ ਮਜ਼ਦੂਰ ਮੁਕਤੀ ਮੋਰਚਾ, ਹਾਸ਼ੀਆ ਲੋਕ ਦਲ, ਗੁਰੂ ਰਵਿਦਾਸ ਟਾਈਗਰ ਫੋਰਸ, ਨੈਸ਼ਨਲ ਦਲਿਤ ਮਹਾਪੰਚਾਇਤ ਤੇ ਹੋਰ ਵੱਖ-ਵੱਖ ਜਥੇਬੰਦੀਆਂ ਤੇ ਵਰਕਰ ਤੇ ਆਗੂਆਂ ਨੇ ਬੜੀ ਗਰਮਜੋਸ਼ੀ ਦੇ ਨਾਲ ਹਿੱਸਾ ਲਿਆ। ਔਰ ਇਸ ਕਾਨਫਰੰਸ ਦੀ ਕਾਮਯਾਬੀ ਤੋਂ ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਥੋੜੇ ਸਮੇਂ ਤੋਂ ਸੰਯੁਕਤ ਮੋਰਚਾ ਅਸੀਂ ਬਣਾਇਆ ਤੇ ਚੌਥੀ ਕਾਨਫਰੰਸ ਕੀਤੀ ਹੈ, ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਵਿੱਚ ਤੇ ਇਨਸਾਫ ਪਸੰਦ ਲੋਕਾਂ ਦੇ ਵਿੱਚ ਜੋ ਸੁਨੇਹਾ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਦੇਣਾ ਚਾਹੁੰਦੇ ਹਾਂ, ਉਹ ਸੁਨੇਹਾ ਕਿਤੇ ਨਾ ਕਿਤੇ ਪੂਰੀ ਮਜ਼ਬੂਤੀ ਨਾਲ ਜਾ ਰਿਹਾ। ਸੰਯੁਕਤ ਦਲਿਤ ਮੋਰਚੇ ਵੱਲੋਂ ਪੰਜਾਬ ਦੇ ਦਲਿਤ ਭਾਈਚਾਰੇ ਦੇ ਉੱਪਰ ਹੋ ਰਹੀਆਂ ਜਾਤੀਆਂ, ਜ਼ਬਰ ਜ਼ੁਲਮ ਤੇ ਜ਼ਮੀਨ ਪ੍ਰਾਪਤੀ ਦਾ ਮਸਲਾ, ਲੈਂਡ ਪੂਲਿੰਗ ਐਕਟ, ਇਹ ਸਾਰੇ ਮਸਲੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਉਲਝਾਉਣ ਵਾਸਤੇ punjab sarkar ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਹੈ, ਇਹਨੂੰ ਰੋਕਣ ਵਾਸਤੇ ਲੋਕਾਂ ਨੂੰ ਚੇਤਨ ਕਰਨਾ ਮੁੱਢਲਾ ਸਾਡਾ ਕਾਰਜ ਹੈ। ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੇ ਉੱਪਰ ਅੱਤਿਆਚਾਰਾਂ ਨੂੰ ਰੋਕਣ ਲਈ ਤੇ ਇਹ ਸਾਰੇ ਮਸਲਿਆਂ ਨੂੰ ਲਾਗੂ ਕਰਾਉਣ ਲਈ ਅਸੀਂ ਕੋਰ ਕਮੇਟੀ ਨੇ, ਸੰਯੁਕਤ ਦਲਿਤ ਮੋਰਚੇ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਪੰਜਾਬ ਦੇ ਕਮਿਸ਼ਨਰਾਂ ਦੇ ਰਾਹੀਂ ਵੀਹ ਅਗਸਤ ਤੋਂ ਲੈ ਕੇ ਇੱਕ ਸਤੰਬਰ ਤੱਕ ਅਸੀਂ ਮੰਗ ਪੱਤਰ ਦੇਵਾਂਗੇ ਸਮੁੱਚੀਆਂ ਦਲਿਤ ਜਥੇਬੰਦੀਆਂ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਨਾਲ ਲੈ। ਉਹਨਾਂ ਮੰਗ ਪੱਤਰਾਂ ਤੋਂ ਬਾਅਦ ਜਿਵੇਂ ਫਰੀਦਕੋਟ ਵੀਹ ਅਗਸਤ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ, ਤਾਂ ਸੰਯੁਕਤ ਦਲਿਤ ਮੋਰਚੇ ਤੇ ਸਾਥੀਆਂ ਨੇ ਉੱਥੇ ਹੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦਾ ਉਸੇ ਜਗ੍ਹਾ ਤੇ ਐਲਾਨ ਕਰ ਦੇਣਾ। ਤੋਂ ਇੱਕ ਵੱਡਾ ਐਕਸ਼ਨ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੇ ਲਈ ਅਸੀਂ ਕਰਨ ਜਾ ਰਹੇ ਹਾਂ। ਸੋ ਮੈਂ ਜਿੰਨੀਆਂ ਵੀ ਐਸਸੀ ਬੀਸੀ ਸਮਾਜ ਨਾਲ ਸੰਬੰਧਿਤ ਜਾਂ ਇਨਸਾਫ ਪਸੰਦ ਜਥੇਬੰਦੀਆਂ ਜਿਹੜੀਆਂ ਗੁਰੂਆਂ ਦੇ ਮਿਸ਼ਨ ਨੂੰ ਮੰਨਦੀਆਂ, ਗੁਰੂ ਰਵਿਦਾਸ ਦੇ ਮਿਸ਼ਨ ਨੂੰ ਮੰਨਦੀਆਂ, ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਮੰਨਦੀਆਂ, ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਮੰਨਦੀਆਂ, ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ ਮੰਨਦੀਆਂ ਤੇ ਇਨਸਾਫ ਨੂੰ ਮੰਨਦੀਆਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਜਿਹੜੇ ਅੱਜ ਨਹੀਂ ਆ ਸਕੇ ਤਾਂ ਉਹ ਵੀਹ ਅਗਸਤ ਨੂੰ ਫਰੀਦਕੋਟ ਦੀ ਧਰਤੀ ਤੇ ਆਓ, ਆਪਾਂ ਬੈਠ ਕੇ ਵਿਚਾਰ ਚਰਚਾ ਕਰਕੇ ਪੰਜਾਬ ਦੇ ਚਾਲੀ ਫੀਸਦੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਮਜ਼ਬੂਤੀ ਨਾਲ ਲੜ ਸਕੀਏ। ਵੋਟ ਅਧਿਕਾਰ ਨੂੰ ਬਚਾਉਣ ਲਈ, ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਨੂੰ ਖਤਮ ਕਰਨ ਦੀਆਂ ਚਾਲਾਂ ਜੋ ਚੋਣ ਕਮਿਸ਼ਨ ਵੱਲੋਂ ਰਚੀਆਂ ਜਾ ਰਹੀਆਂ, ਉਹਨਾਂ ਸਾਰਿਆਂ ਨੂੰ ਆਪਾਂ ਵਿਚਾਰ ਚਰਚਾ ਕਰਕੇ ਇੱਕ ਲਹਿਰ, ਇੱਕ ਮੂਵਮੈਂਟ ਆਪਾਂ ਬਣਾ ਸਕੀਏ। ਤਾਂ ਮੈਂ ਇੱਕ ਵਾਰ ਫੇਰ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਸੰਯੁਕਤ ਦਲਿਤ ਮੋਰਚਾ ਹਰ ਪਾਰਟੀ ਦੇ, ਹਰ ਜਥੇਬੰਦੀ ਦੇ ਆਗੂ ਨੂੰ ਸੱਦਾ ਦਿੰਦਾ ਹੈ ਤੇ ਹਰ ਇੱਕ ਨੂੰ ਅਸੀਂ ਮਾਨਤਾ ਦਿੰਦੇ ਹਾਂ ਕਿ ਆਓ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਆਪਾਂ ਪੂਰਾ ਕਰੀਏ।